ਹੈਲੋ ਐਵਰੀਵਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਟਾਈਮ ਹੈਗਾ ਜੀ, ਮੈਂ ਲੱਗੀ ਹਾਂ Breakfast ਬਣਾਉਣ। ਡਾਕਟਰ ਸਾਹਿਬ ਵਾਸਤੇ ਮੈਂ ਆਮਲੇਟ ਬਣਾ ਰਹੀ ਹਾਂ। ਡਾਕਟਰ ਸਾਹਿਬ ਨੂੰ ਨਾ ਬਿਲਕੁਲ ਹੀ ਸਿੰਪਲ ਪਸੰਦ ਹੈਗਾ, ਕੋਈ ਪਿਆਜ਼ ਟਮਾਟਰ ਨਹੀਂ ਪਵਾਉਂਦੇ ਹੁੰਦੇ ਹੈਗੇ, ਅਤੇ ਮੈਂ ਅੱਜ ਉਹਨਾਂ ਲਈ ਬ੍ਰੈਡ ਆਮਲੇਟ ਬਣਾ ਰਹੀ ਹਾਂ।
ਤੇ ਮਜਬੂਰੀ ਵੀ ਆ, ਕੋਈ ਨਹੀਂ ਹੈਗਾ, ਦੂਆ ਤਰ੍ਹਾਂ ਪੂਰੀ ਕਰਦੇ ਰਹਿੰਦੇ ਆ। ਥੋੜ੍ਹੇ ਜਿਹੇ ਘਰਾਂ
ਇੱਧਰ ਮੈਂ ਦੂਸਰਾ ਤਵਾ ਧਰ ਦਿੱਤਾ, ਇੱਥੇ ਮੈਂ ਬ੍ਰੈਡ ਸੇਕਾਂਗੀ। ਆਮਲੇਟ ਬਣ ਗਿਆ ਆਪਣਾ। ਇਹ ਬਣ ਗਏ ਨੇ ਜੀ ਡਾਕਟਰ ਸਾਹਿਬ ਵਾਸਤੇ ਬ੍ਰੈਡ ਆਮਲੇਟ। ਲਓ ਜੀ, ਇੱਧਰ ਆਪਣੀ ਚਾਹ ਵੀ ਬਣ ਰਹੀ ਹੈ, ਚਾਹ ਨਾਲ Breakfast ਕਰਾਂਗੇ। ਡਾਕਟਰ ਸਾਹਿਬ ਦਾ ਤਾਂ ਮੈਂ Breakfast ਬਣਾਤਾ ਜੀ ਬ੍ਰੈਡ ਆਮਲੇਟ, ਅਤੇ ਮੈਂ ਆਪਣੇ ਲਈ ਵੀ ਫਿਰ ਦੋ ਬ੍ਰੈਡ ਸੇਕ ਲਵਾਂਗੀ ਚਾਹ ਦੇ ਨਾਲ। ਅਤੇ ਇਹ ਪਾਵਾਂਗੇ ਜੀ ਆਪਾਂ ਚਾਹ ਵਿੱਚ ਸ਼ੱਕਰ, ਲਾਸਟ ਵਿੱਚ ਹੀ ਪਾਉਣੀ ਹੁੰਦੀ ਹਾਂ ਮੈਂ ਸ਼ੱਕਰ ਚਾਹ ਦੇ ਵਿੱਚ।
ਇਹ ਮੇਰੇ ਕੋਲ ਹੀ ਆ ਹੁਣ ਤਾਂ।
ਤੁਹਾਡੇ ਮੁਤਾਬਕ ਇਹ ਬਣਾਏ ਨੇ ਜੀ ਮੈਂ ਬਿਲਕੁਲ ਸਿੰਪਲ ਤਰੀਕੇ ਨਾਲ ਬ੍ਰੈਡ ਆਮਲੇਟ। ਦਵਾਈ ਤਾਂ ਲੈ ਲਈ ਸੀ ਹੈ ਨਾ। ਮੈਂ ਵੀ ਆਪਣੇ ਲਈ ਦੋ ਬ੍ਰੈਡ ਸੇਕ ਲਏ ਆ, ਚਾਹ ਨਾਲ ਮੈਂ ਵੀ ਬ੍ਰੈਡ ਹੀ ਖਾਵਾਂਗੀ ਅੱਜ। ਚਾਹ ਮੇਰੀ। ਇੱਥੇ ਮੈਂ ਲਗਾ ਰਹੀ ਹਾਂ ਜੀ ਤੜਕਾ ਅਰਬੀ ਨੂੰ, ਅਤੇ ਥੋੜ੍ਹੀ ਦੇਰ ਨਾ ਇੱਦਾਂ ਹੀ ਬਸ ਇਹਨੂੰ ਫਰਾਈ ਕਰਾਂਗੀ, ਫਿਰ ਉਸ ਤੋਂ ਬਾਅਦ ਮਸਾਲੇ ਵਗੈਰਾ ਪਾ ਕੇ ਪਾਣੀ ਪਾਵਾਂਗੀ। ਅੱਧ ਪੱਕੀ ਹੋਏ ਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਮਸਾਲੇ। ਆਪਾਂ ਸਾਰੇ ਮਸਾਲੇ ਪਾ ਦਿੱਤੇ ਆ ਜੀ, ਹੁਣ ਥੋੜ੍ਹੀ ਜਿਹੀ ਹੋਰ ਪੱਕ ਜੂਗੀ, ਫੇਰ ਪਾਣੀ ਪਾਵਾਂਗੇ। ਦੇਖੋ ਜੀ, ਆਪਣੀ ਮੈਂ ਨਾ ਵਿੱਚ ਪਾਣੀ ਪਾ ਦਿੱਤਾ ਸੀ, ਤਰੀ ਵਾਲੀ ਆਪਾਂ ਅਰਬੀ ਬਣਾਈ ਹੈ, ਕਿਉਂਕਿ ਡਾਕਟਰ ਸਾਹਿਬ ਨੂੰ ਨਾ ਪਸੰਦ ਨਹੀਂ ਹੈਗੀ ਸੁੱਕੀ ਸੁੱਕੀ ਅਰਬੀ, ਕਹਿ ਦਿੰਦੇ ਨੇ ਰੋਟੀ ਤਾਂ ਖਾਧੀ ਨਹੀਂ ਜਾਂਦੀ ਫਿਰ ਉਹਦੇ ਨਾਲ। ਇਸ ਕਰਕੇ ਨਾ ਅਸੀਂ ਤਰੀ ਵਾਲੀ ਜਿਹੜੀ ਹੈਗੀ ਅਰਬੀ ਬਣਾਉਂਦੇ ਹੁੰਦੇ ਹਾਂ। ਮੈਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਹੈ, ਕਿਉਂਕਿ ਅਰਬੀ ਜਿਹੜੀ ਹੁੰਦੀ ਆ ਬੈ ਵਾਲੀ ਹੁੰਦੀ ਹੈ, ਬੈ ਵਾਦੀ ਵਾਲੀ, ਇਸ ਕਰਕੇ ਇਹਦੇ ਵਿੱਚ ਤਾਂ ਮਸਾਲੇ ਵਗੈਰਾ ਪਾਣੇ ਪਾ ਸਕਦੇ ਹਾਂ ਆਪਾਂ। ਅਤੇ ਲਸਣ ਵਗੈਰਾ ਤਾਂ ਅਸੀਂ ਹੁਣ ਗਰਮੀਆਂ 'ਚ ਲੈ ਕੇ ਨਹੀਂ ਆਉਂਦੇ, ਨਹੀਂ ਤਾਂ ਲਸਣ ਪਾ ਦਿੰਦੀ ਮੈਂ।
ਮੈਂ ਸਿਰ ਧੋ ਕੇ ਆਈ ਹਾਂ, ਰੋਟੀ ਮੈਂ ਪਹਿਲਾਂ ਹੀ ਬਣਾ ਲਈ ਸੀ ਅਤੇ ਹੁਣ ਮੈਂ ਲੱਗਦੀ ਹਾਂ ਜੀ ਰੋਟੀ ਖਾਣ। ਡਾਕਟਰ ਸਾਹਿਬ ਨੇ ਅੱਜ ਖਾਣੀ ਨਹੀਂ ਹੈਗੀ, ਕਹਿੰਦੇ ਮੈਨੂੰ ਭੁੱਖ ਨਹੀਂ ਹੈਗੀ, ਅਤੇ ਹੁਣ ਮੈਂ ਹੀ ਖਾਵਾਂਗੀ ਰੋਟੀ। ਪਤਾ ਨਹੀਂ ਸਵੇਰੇ ਉਹਨਾਂ ਨੇ ਫਿਰ ਥੋੜ੍ਹਾ ਹੈਵੀ ਖਾ ਲਿਆ ਨਾ, ਬ੍ਰੈਡ ਆਮਲੇਟ ਖਾ ਲਿਆ ਅਤੇ ਉਸ ਤੋਂ ਬਾਅਦ ਫਿਰ ਫਰੂਟ ਖਾ ਲਿਆ, ਤਾਂ ਕਰਕੇ ਉਹਨਾਂ ਨੂੰ ਭੁੱਖ ਨਹੀਂ ਲੱਗ ਰਹੀ ਹੈਗੀ। ਅਤੇ ਮੈਂ ਖਾਂਦੀ ਹਾਂ ਰੋਟੀ ਹੁਣ। ਅਤੇ ਮੈਂ ਦਹੀਂ ਜਮਾਇਆ ਸੀ ਥੋੜ੍ਹਾ ਜਿਹਾ, ਉੱਪਰ ਮੈਂ ਦੁੱਧ ਪਾਇਆ ਏ, ਜਾਂ ਮੈਂ ਕਿਹਾ ਗਾੜ੍ਹਾ ਨਾ ਹੋਵੇ ਜ਼ਿਆਦਾ। ਦੇਖੋ ਬਹੁਤ ਵਧੀਆ ਜੰਮਿਆ ਹੋਇਆ। ਲਓ ਜੀ, ਮੈਂ ਆਪਣੀ ਰੋਟੀ ਲੈ ਕੇ ਆ ਗਈ ਹਾਂ, ਖਾਈਏ। ਦਹੀਂ ਵੀ ਮੈਂ ਪਾ ਲਿਆ। ਇਹ ਸਬਜ਼ੀ ਬਹੁਤ ਵਧੀਆ ਬਣੀ ਹੋਈ ਹੈ। ਜ਼ਿਆਦਾ ਤਰੀ ਨਹੀਂ ਬਣਾਈ ਮੈਂ, ਥੋੜ੍ਹੀ ਤਰੀ ਬਣਾਈ ਹੈ। ਅਰਬੀ ਦੀ ਸਬਜ਼ੀ, ਦਹੀਂ, ਰੋਟੀ। ਆ ਜਾਓ ਜੀ ਜਿਨ੍ਹਾਂ ਜਿਨ੍ਹਾਂ ਨੇ ਵੀ ਖਾਣੀ ਹੈ। ਚਲੋ ਜੀ, ਖਾਂਦੇ ਆਪਾਂ ਰੋਟੀ। ਹਾਂਜੀ, ਸ਼ਾਮ ਦਾ ਟਾਈਮ ਹੈਗਾ ਜੀ ਅਤੇ ਮੈਂ ਨਾ ਐਮਾਜ਼ੋਨ ਤੋਂ ਕੁਛ ਮੰਗਵਾਇਆ ਸੀ ਅਤੇ ਮੰਗਵਾਇਆ ਸੀਗਾ ਮੈਂ ਟਰਾਈਪੋਡ। ਵੈਸੇ ਤਾਂ ਮੇਰੇ ਕੋਲ ਪਹਿਲਾਂ ਵੀ ਹੈਗੇ ਆ ਦੋ ਟਾਈ ਟਰਾਈਪੋਡ ਹੈਗੇ ਸੀ, ਇੱਕ ਵੱਡਾ ਸੀ, ਇੱਕ ਥੋੜ੍ਹਾ ਜਿਹਾ ਛੋਟਾ ਸੀ, ਪਰ ਉਹ ਟੁੱਟ ਗਏ ਸੀਗੇ। ਅਤੇ ਫਿਰ ਉਹ ਜਿਹੜੀਆਂ ਉਹਦੀਆਂ ਟੰਗਾਂ ਜਿਹੀਆਂ ਹੁੰਦੀਆਂ ਨੇ ਸਟੈਂਡ ਵਾਲੀਆਂ, ਉਹ ਇੱਕ ਟੁੱਟ ਗਈ ਸੀ। ਹੈ ਤਾਂ ਬਹੁਤ ਵਧੀਆ ਸੀ ਉਹ ਵੀ। ਅਤੇ ਹੁਣ ਮੈਂ ਛੋਟਾ ਜਿਹਾ ਮੰਗਵਾਇਆ ਇੱਕ, ਦਿਖਾਉਂਦੀ ਮੈਂ ਤੁਹਾਨੂੰ, ਚਾਰ ਸੌ ਦਾ ਆਇਆ ਇਹ। ਆਹ ਦੇਖੋ, ਆਹ ਵਾਲਾ ਮੈਂ ਟਰਾਈਪੋਡ ਮੰਗਵਾਇਆ ਹੈ। ਆਹ ਇਹਨੂੰ ਇਹਦਾ ਢਿੱਲਾ ਕਰਕੇ ਅੱਗੇ ਪਿੱਛੇ ਕਰਨ ਦੇ ਲਈ ਹੈ ਇੱਥੋਂ। ਅਤੇ ਇਹ ਹੈਗਾ ਜਿਹਦੇ ਜੇ ਵੱਡੀਆਂ ਕਰਨੀਆਂ ਹੋਣ ਇਹਦੇ ਆਪਣੇ, ਆਹ ਦੇਖੋ ਨੀਚੋਂ ਇੱਦਾਂ ਆਹ ਚੀਜ਼ ਆਹ ਥੋੜ੍ਹੀ ਵੱਧ ਜਾਂਦੀ ਹੈ, ਜ਼ਿਆਦਾ ਨਹੀਂ ਵੱਡਾ ਹੈਗਾ, ਮਤਲਬ ਛੋਟਾ ਹੀ ਹੈ। ਅਤੇ ਜੇ ਆਪਾਂ ਇਹਨੂੰ ਵਧਾਉਣਾ ਹੋਵੇ ਇੱਦਾਂ ਕਰਕੇ ਇੱਥੋਂ ਆਹ ਹੈਗੇ ਨੇ ਬਟਨ ਜਿਹੇ ਦੱਬ ਕੇ, ਆਹ ਦੇਖੋ ਥੋੜ੍ਹੇ ਜਿਹਾ ਵੱਡਾ ਹੋ ਗਿਆ ਹੁਣ। ਕਵਰ ਨਹੀਂ ਫਿਰ ਲਾਉ ਪੈਂਦੇ ਹੈਗੇ ਹੈ ਨਾ, ਸੇਫਟੀ ਘੱਟ ਜਾਂਦੀ ਹੈ, ਕਿਉਂਕਿ ਫਿਰ ਆਪਾਂ ਨੂੰ ਆਹ ਇਹਦੇ ਨਾਲ ਨਹੀਂ ਲੱਗਦਾ ਹੈਗਾ, ਵਾਰ ਵਾਰ ਡਿੱਗਣ ਦਾ ਡਰ ਰਹਿੰਦਾ ਏ। ਅਤੇ ਇਸ ਕਰਕੇ ਫਿਰ ਆਹ ਜਿਹੜਾ ਕਵਰ ਆਪਾਂ ਨੂੰ ਉਹ ਕੱਢਣਾ ਪੈਂਦਾ ਏ ਟਰਾਈਪੋਡ ਵਗੈਰਾ ਦੇ ਵਿੱਚ ਪਾਉਣ ਲਈ, ਥੋੜ੍ਹਾ ਡਰ ਰਹਿੰਦਾ। ਮੈਂ ਦੇਖਿਆ ਸੀ ਲਗਾ ਕੇ ਇਹਦੇ ਨਾਲ ਹੀ, ਪਰ ਡਿੱਗ ਰਿਹਾ ਸੀਗਾ, ਵਾਰ-ਵਾਰ ਸਲਿੱਪ ਹੋ ਰਿਹਾ ਸੀ ਫੋਨ। ਅਤੇ ਫਿਰ ਮੈਂ ਆਹ ਕਵਰ ਜਿਹੜਾ ਹੈਗਾ ਇਹਨੂੰ ਕੱਢ ਹੀ ਦਿੱਤਾ ਵਿੱਚੋਂ। ਇੱਕ ਚੀਜ਼ ਮੈਂ ਹੋਰ ਮੰਗਵਾਈ ਹੈ ਆਪਣੀ ਕਿਚਨ ਦੇ ਲਈ। ਆਹ ਦੇਖੋ, ਆਹ ਨਾ ਡਸਟਰ, ਡਸਟਿੰਗ ਵਗੈਰਾ ਕਰਨ ਵਾਸਤੇ। ਮੇਰੇ ਤੋਂ ਸ਼ਾਲੂ ਕੱਪੜੇ ਮੰਗਦੀ ਓ ਰਹਿੰਦੀ ਹੁੰਦੀ ਸੀ, ਅਤੇ ਚਲੋ ਕਿਚਨ ਦੀ ਵੀ ਸੈਲਫਾਂ ਦੀ ਸਫਾਈ ਵਾਸਤੇ ਠੀਕ ਹੈ ਇਹ, ਅਤੇ ਬਾਕੀ ਡਸਟਿੰਗ ਵਗੈਰਾ ਕਰਨੀ ਹੋਵੇ ਉਹਦੇ ਵਾਸਤੇ ਠੀਕ ਹੈ। ਅਤੇ ਇਹ ਮੈਂ ਦੋ ਮੰਗਵਾਏ ਨੇ ਪੈਕਟ, ਅਤੇ ਇੱਕ ਮੈਂ ਆਹ ਮੰਗਵਾਏ ਨੇ, ਇਹ ਪੌਣੇ ਮੰਗਵਾਏ ਆ ਮੈਂ।
ਰੋਟੀਆਂ ਵਾਸਤੇ ਮੈਂ ਪੋਣੇ ਮੰਗਵਾਏ ਨੇ, ਇਹ ਟਾਵਲ ਟਾਈਪ ਹੈਗੇ ਆ, ਵਧੀਆ 'ਚ ਲੱਗੇ ਆ। ਆਹ ਦੇਖੋ, ਕਾਫੀ ਵੱਡਾ ਏ, ਬਹੁਤ ਵੱਡਾ ਹੈ ਤਾਂ ਮੈਂ ਤਾਂ ਛੋਟੇ ਛੋਟੇ ਸਮਝਦੀ ਸੀਗੀ, ਕਾਫੀ ਬੜਾ ਏ। ਦੇਖੋ, ਚਾਹੇ ਆਪਾਂ ਇਹਨੂੰ ਹੈਂਡ ਟਾਵਲ ਵੀ ਯੂਜ਼ ਕਰ ਸਕਦੇ ਹਾਂ। ਬਾਕੀ ਇਹ ਮੈਂ ਤਾਂ ਪੋਣਿਆਂ ਵਾਸਤੇ ਮੰਗਵਾਏ ਨੇ, ਮੇਰੇ ਕੋਲ ਸਾਰੇ ਨਾ ਪੋਣੇ ਵਗੈਰਾ ਖਤਮ ਹੋ ਗਏ ਸੀ, ਫਿਰ ਮੈਂ ਤਾਂ ਮੰਗਵਾਏ ਆ ਇਹ। ਇੱਕ ਆਹ ਪੰਜ ਪੰਜ ਹੈਗੇ ਨੇ ਇਹ, ਹੁਣ ਮੈਨੂੰ ਯਾਦ ਨਹੀਂ ਕਿੰਨੇ ਦੇ ਆਏ ਆ। ਹਾਂ, ਇਹ ਸਾਰੇ ਨਾ ਆਹ ਵਾਲੇ ਟਾਵਲ ਹੋਏ ਅਤੇ ਇਹ ਡਸਟਿੰਗ ਵਾਲੇ ਹੋ ਗਏ। ਇਹ ਮੇਰੇ ਖਿਆਲ ਵਿੱਚ ਆਏ ਨੇ ਤਿੰਨ ਸੌ ਦੇ, ਆਹ ਤਿੰਨ ਸੌ ਦੇ ਆ। ਪੰਜ ਆਹ ਵਾਲੇ ਹੋ ਗਏ, ਛੇ ਅਤੇ ਛੇ ਬਾਰ੍ਹਾਂ ਇਹ ਹੋ ਗਏ। ਇਹ ਆਏ ਨੇ ਜੀ ਤਿੰਨ ਸੌ ਦੇ। ਚਾਰ ਸੌ ਦਾ ਮੇਰਾ ਟਰਾਈਪੋਡ ਆ ਗਿਆ। ਦੇਰ ਹੋ ਗਈ ਸੀਗੀ, ਮੈਂ Shopping ਵਗੈਰਾ ਕਿਧਰੇ ਕਰਨ ਗਏ ਨਹੀਂ ਹੈਗੇ। ਹੁਣ ਵੀ ਕਈ ਦਿਨਾਂ ਦੇ ਕਹਿੰਦੇ ਸੀ ਗਰੋਸਰੀ ਕਰਨ ਚੱਲਾਂਗੇ ਗਰੋਸਰੀ, ਅਤੇ ਨਾ ਪ੍ਰੀਤ ਗਈ ਆ ਅਤੇ ਨਾ ਫਿਰ ਅਸੀਂ ਗਏ ਹੈਗੇ ਆ, ਨਹੀਂ ਤਾਂ ਫਿਰ ਮੈਂ ਲੈ ਕੇ ਆਉਣੇ ਸੀਗੇ। ਕਿੰਨਾ ਟਾਈਮ ਹੋ ਗਿਆ ਸੀ ਮੈਂ ਇਹ ਪੋਣੇ ਵਗੈਰਾ ਅਤੇ ਡਸਟਿੰਗ ਵਾਲੇ ਜਿਹੜੇ ਹੈਗੇ ਆ ਇਹ ਮੈਂ ਮੰਗਵਾਏ ਨਹੀਂ ਸੀਗੇ, ਲੈ ਕੇ ਨਹੀਂ ਸੀ ਆ ਸਕੀ। ਅਤੇ ਸੋਚਿਆ ਮੈਂ ਹੁਣ ਮੈਂ ਨਾ Online ਹੀ ਮੰਗਵਾ ਲੈਂਦੀ ਹਾਂ, ਤਾਂ ਕਰਕੇ ਫਿਰ ਮੈਨੂੰ Online ਮੰਗਵਾਉਣੇ ਪਏ ਆ, ਕਿਉਂਕਿ ਇਹਨਾਂ ਚੀਜ਼ਾਂ ਬਿਨਾਂ ਸਰਦਾ ਵੀ ਹੈ ਨਹੀਂ ਗਾ। ਆਹ ਦੇਖੋ ਜੀ, ਕਹਿੰਦੇ ਲੰਚ ਨਹੀਂ ਖਾਣਾ ਹੈਗਾ, ਅੰਬ ਖਾਣੇ ਆ। ਮੈਂ ਲੰਚ ਬਣਾ ਰਹੀ ਸੀਗੀ ਅਤੇ ਡਾਕਟਰ ਸਾਹਿਬ ਆਉਂਦੇ ਸਾਰ ਹੀ ਕਲੀਨਿਕ ਤੋਂ ਲੱਗ ਗਏ ਜੀ ਅੰਬ ਖਾਣ।
ਹੋਰ ਕੋਈ ਗੱਲ ਨਹੀਂ।
ਲੋ ਜੀ, ਆਪਾਂ ਤਾਂ ਬਣਾ ਲਿਆ ਜੀ ਹਲਕਾ ਫੁਲਕਾ ਖਾਣਾ। ਇਹ ਮੈਂ ਚਾਵਲ ਬਣਾਏ ਨੇ ਉਬਲਵੇਂ, ਪਾਣੀ ਕੱਢ ਦਿੱਤਾ ਇਹਦੇ ਵਿੱਚੋਂ, ਬਿਲਕੁਲ ਸਿੰਪਲ ਰਾਈਸ ਬਣਾਏ ਹੈ। ਨਾਲ ਨੂੰ ਮੈਂ ਬਣਾਏ ਨੇ ਜੀ ਬਲੈਕ ਚਨੇ ਅਤੇ ਆਲੂ ਪਾ ਕੇ। ਮੈਨੂੰ ਚਨੇ ਜ਼ਿਆਦਾਤਰ ਵੈਸੇ ਆਲੂ ਪਾ ਕੇ ਵਧੀਆ ਲੱਗਦੇ ਹੁੰਦੇ ਆ, ਇਸ ਕਰਕੇ ਮੈਂ ਆਲੂ ਪਾ ਕੇ ਚਨੇ ਬਣਾਏ ਹੈ। ਆਹ ਦੇਖੋ ਜੀ, ਆਪਣੇ ਤਾਂ ਚਨੇ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਏ ਹੋਏ ਆ। ਅਤੇ ਚਲੋ ਜੀ, ਖਾਂਦੇ ਆ ਰੋਟੀ, ਜਿਨ੍ਹਾਂ ਨੇ ਖਾਣੀ ਆ ਆ ਜਾਓ। ਲੋ ਜੀ, ਆਪਾਂ ਤਾਂ ਖਾਣਾ ਖਾ ਲਿਆ ਲੰਚ ਆਪਣਾ, ਅਤੇ ਡਾਕਟਰ ਸਾਹਿਬ ਕਹਿੰਦੇ ਹੁਣ ਮੈਂ ਥੋੜ੍ਹਾ ਠਹਿਰ ਕੇ ਖਾਊਂਗਾ। ਅਤੇ ਚਲੋ ਜੀ, ਮਿਲਦੇ ਹਾਂ ਜੀ ਫਿਰ ਆਪਾਂ ਨੈਕਸਟ ਬਲੌਗ ਵਿੱਚ। ਆਪਾਂ ਬਲੌਗ ਦਾ ਇੱਥੇ ਹੀ ਐਂਡ ਕਰ ਦਿੰਦੇ ਹਾਂ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।